ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ ਅੱਜ ਫਿਰ ਇੱਕ ਤੋਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹਾਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬੀ ਲੋਕ ਖਾਣੇ ਦੇ ਬਹੁਤ ਸ਼ੌਕੀਨ ਨੇ, ਤੇ ਇਸੇ ਕੜੀ ਨੂੰ ਸ਼ੁਰੂਆਤ ਕਰਦੇ ਹਾਂ। ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਜੀ ਆਲੂ ਤੇ ਮਟਰ ਦੇ ਪਰੌਂਠੇ ਬਣਾਉਣ ਦੀ Secret Recipe. ਦੇਖ ਕੇ ਮੂੰਹ ਵਿੱਚ ਪਾਣੀ ਆ ਜਾਂਦਾ। ਸੋ ਸ਼ੁਰੂਆਤ ਕਰਦੇ ਹਾਂ ਜੀ। ਇਸ ਲਈ ਸਾਨੂੰ ਕੀ ਚਾਹੀਦਾ? ਸਭ ਤੋਂ ਪਹਿਲਾਂ ਸਾਨੂੰ ਇਹਦੇ ਲਈ 1 ਚਮਚ ਗਰਮ ਮਸਾਲਾ, 1.5 ਚਮਚ ਨਮਕ, 1 ਚਮਚ ਲਾਲ ਮਿਰਚ ਪਾਊਡਰ, 1 ਛੋਟੀ ਕੌਲੀ ਕੱਟੇ ਹੋਏ ਹਰੇ ਮੇਥਰੇ, 1 ਛੋਟੀ ਕੌਲੀ ਕੱਟਿਆ ਹੋਇਆ ਹਰਾ ਧਨੀਆ, 1 ਛੋਟੀ ਕੌਲੀ ਕੱਟਿਆ ਹੋਇਆ ਪਿਆਜ਼, 1 ਛੋਟੀ ਕੌਲੀ ਮਟਰਾਂ ਦੇ ਦਾਣੇ ਅਤੇ 1 ਕਿਲੋ ਆਲੂ ਜਾਂ 4 ਵੱਡੇ ਉਬਲੇ ਹੋਏ ਆਲੂ। ਸੋ ਸਭ ਤੋਂ ਪਹਿਲਾਂ ਅਸੀਂ ਇੱਕ ਬਰਤਨ ਦੇ ਵਿੱਚ ਮਟਰਾਂ ਦੇ ਦਾਣਿਆਂ ਨੂੰ ਪਾ ਕੇ ਮਟਰਾਂ ਦੇ ਦਾਣਿਆਂ ਨੂੰ ਅੱਛੇ ਤਰੀਕੇ ਨਾਲ ਫੇਹ ਲਵਾਂਗੇ, ਤੋੜ ਲਵਾਂਗੇ, ਕਿਉਂਕਿ ਜੇ ਮਟਰ ਸਾਬਤ ਹੋਣਗੇ ਤਾਂ ਰੋਟੀ ਤੋਂ ਬਾਹਰ ਆ ਜਾਣਗੇ। ਸੋ ਇੱਕ ਤਰੀਕੇ ਨਾਲ ਆਪਾਂ ਇਹਨਾਂ ਨੂੰ ਦੋ ਫਾੜ ਕਰਨਾ ਹੈ। ਤੁਸੀਂ ਦੇਖ ਰਹੇ ਹੋ ਕਿ ਹੁਣ ਮਟਰਾਂ ਦਾ ਇੱਕ ਫਾਈਨ ਪੇਸਟ ਤਿਆਰ ਹੋ ਚੁੱਕਾ ਹੈ, ਮਟਰ ਦੋ ਫਾੜ ਹੋ ਚੁੱਕੇ ਨੇ ਮਟਰਾਂ। ਹੁਣ ਅਸੀਂ ਉਬਲੇ ਹੋਏ ਆਲੂ ਲੈ ਕੇ ਉਹਨਾਂ ਨੂੰ ਅੱਛੇ ਤਰੀਕੇ ਨਾਲ ਫੇਹ ਕੇ ਉਹਨਾਂ ਦਾ ਇੱਕ ਪੇਸਟ ਤਿਆਰ ਕਰ ਲਾਂਗੇ। ਗੁੰਨੇ ਹੋਏ ਆਟੇ ਦੀ ਤਰ੍ਹਾਂ ਇਹ ਪੇਸਟ ਬਣੇਗਾ। ਬੜੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਫੇਹਣਾ ਹੈ, ਚਾਹੇ ਤੁਸੀਂ ਹੱਥ ਨਾਲ ਫੇਹ ਲਓ, ਚਾਹੇ ਕ੍ਰਸ਼ਰ ਨਾਲ ਫੇਹ ਲਓ। ਇੱਕ ਫਾਈਨ ਪੇਸਟ ਤਿਆਰ ਹੋਣਾ ਚਾਹੀਦਾ ਹੈ ਤੇ ਇਹ ਚੀਜ਼ ਜ਼ਰੂਰੀ ਹੈ ਵੀ ਆਲੂ ਦਾ ਕੋਈ ਵੀ ਵੱਡਾ ਟੁਕੜਾ ਨਹੀਂ ਹੋਣਾ ਚਾਹੀਦਾ। ਹੁਣ ਆਲੂ ਦਾ ਪੇਸਟ ਜਦੋਂ ਤਿਆਰ ਹੋ ਜਾਏਗਾ, ਉਬਲੇ ਹੋਏ ਆਲੂਆਂ ਦਾ ਪੇਸਟ ਸਾਡੇ ਕੋਲ ਤਿਆਰ ਹੋ ਜਾਏਗਾ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਛੋਟੀ ਕੌਲੀ ਕੱਟੇ ਹੋਏ ਹਰੇ ਮੇਥਰੇ ਲਾਵਾਂਗੇ। ਇਸ ਤੋਂ ਬਾਅਦ ਅਸੀਂ ਇੱਕ ਛੋਟੀ ਕੌਲੀ ਜੋ ਅਸੀਂ ਪਿਆਜ਼ ਕੱਟ ਕੇ ਰੱਖਿਆ ਸੀ, ਲਾਲ ਪਿਆਜ਼, ਉਸ ਨੂੰ ਮਿਲਾ ਰਹੇ ਹਾਂ।
ਇਸ ਤੋਂ ਬਾਅਦ ਜੋ ਸਾਡੇ ਕੋਲੇ ਮਟਰਾਂ ਦਾ ਪੇਸਟ ਅਸੀਂ ਇੱਕ ਤਿਆਰ ਕੀਤਾ ਸੀ, ਮਟਰ ਦੋ ਫਾੜ ਕੀਤੇ ਸੀ ਮਟਰਾਂ ਦੇ ਦਾਣੇ, ਉਸ ਨੂੰ ਅਸੀਂ ਇਹਦੇ ਵਿੱਚ ਮਿਲਾ ਰਹੇ ਹਾਂ। ਤੇ ਆਖਰ ਦੇ ਵਿੱਚ ਅਸੀਂ ਇਹਦੇ ਵਿੱਚ ਜੋ ਕੱਟਿਆ ਹੋਇਆ ਧਨੀਆ, ਹਰਾ ਧਨੀਆ ਸੀ ਸਾਡੇ ਕੋਲੇ ਇੱਕ ਛੋਟੀ ਕੌਲੀ, ਉਸ ਨੂੰ ਅਸੀਂ ਇਹਦੇ ਵਿੱਚ ਮਿਲਾਉਣ ਜਾ ਰਹੇ ਹਾਂ। ਬੜਾ ਖੂਬਸੂਰਤ ਇੱਕ ਗ੍ਰੀਨ ਕਲਰ ਦਾ ਪੇਸਟ ਤਿਆਰ ਹੋ ਰਿਹਾ ਹੈ। ਵਰਾਇਟੀ ਆਫ ਕਲਰ ਸਾਡੇ ਕੋਲੇ ਆ ਰਹੇ ਨੇ। ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਇੱਕ ਪੇਂਟਿੰਗ ਹੋਵੇ। ਯੈਲੋ ਬੇਸ ਕਲਰ ਬਣ ਰਿਹਾ ਹੈ, ਉੱਪਰ ਹਰੇ ਰੰਗ ਦੇ ਵਿੱਚ ਹਰਬਸ ਨੇ। ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ, ਬਹੁਤ ਸਵਾਦਿਸ਼ਟ ਲੱਗ ਰਿਹਾ। ਕਿਆ ਖੂਬਸੂਰਤ ਰੰਗ ਹੈ, ਦੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਹ ਸੋਹਣਾ ਹੀ ਨਹੀਂ ਲੱਗੇਗਾ, ਇਹਦੇ ਨਾਲ ਜਦੋਂ ਅਸੀਂ ਪਰੌਂਠਾ ਤਿਆਰ ਕਰਾਂਗੇ ਉਹ ਪਰੌਂਠਾ ਖਾਣ ਦੇ ਵਿੱਚ ਵੀ ਬਹੁਤ ਸਵਾਦ ਹੋਏਗਾ। ਅੱਛੇ ਤਰੀਕੇ ਨਾਲ ਇਹਨੂੰ ਮਿਲਾ ਲੈਣਾ ਤਾਂ ਕਿ ਇਕੁਅਲੀ ਸਾਰਾ ਕੁਝ ਮਿਕਸ ਹੋ ਸਕੇ। ਅੱਛੇ ਤਰੀਕੇ ਨਾਲ ਮਿਲਣ ਤੋਂ ਬਾਅਦ ਅਸੀਂ ਇਹਦੇ ਵਿੱਚ 1 ਚਮਚ ਜੋ ਅਸੀਂ ਲਾਲ ਮਿਰਚ ਪਾਊਡਰ ਲਿਆ ਸੀ ਉਹ ਮਿਲਾਉਣ ਜਾ ਰਹੇ ਹਾਂ। ਮਸਾਲਿਆਂ ਨੂੰ ਹਮੇਸ਼ਾ ਪੇਸਟ ਤਿਆਰ ਹੋਣ ਤੋਂ ਬਾਅਦ, ਸਾਰੀਆਂ ਹਰਬ ਰਲਣ ਤੋਂ ਬਾਅਦ ਹੀ ਮਿਲਾਉਣਾ ਚਾਹੀਦਾ ਹੈ। ਸੋ ਉਸ ਤੋਂ ਬਾਅਦ ਅਸੀਂ ਜੋ 1 ਚਮਚ ਗਰਮ ਮਸਾਲਾ ਸੀ, ਇਹਦੇ ਵਿੱਚ ਹੀ ਕਾਲੀ ਮਿਰਚ ਪੀਠੀ ਹੋਈ ਅਸੀਂ, ਤੇ 1.5 ਚਮਚ ਨਮਕ ਅਸੀਂ ਲਿਆ ਸੀ, ਉਸ ਨੂੰ ਮਿਲਾਉਣ ਜਾ ਰਹੇ ਹਾਂ। ਹਮੇਸ਼ਾ ਮਸਾਲਿਆਂ ਨੂੰ ਉਦੋਂ ਹੀ ਮਿਲਾਉਣਾ ਹੈ ਜਦੋਂ ਬਾਕੀ ਦੀ ਜਿਹੜੀ ਸਮੱਗਰੀ ਹੈ ਉਹ ਤੁਸੀਂ ਅੱਛੇ ਤਰੀਕੇ ਨਾਲ ਰਲਾ ਲਈ ਹੈ। ਹੁਣ ਬੜੇ ਧਿਆਨ ਨਾਲ ਇਹਨੂੰ ਸਾਰੇ ਪੇਸਟ ਦੇ ਵਿੱਚ ਮਿਲਾਉਣਾ ਹੈ, ਮਿਕਸ ਕਰਨਾ ਹੈ ਹੱਥਾਂ ਨਾਲ। ਜੋ ਹੱਥ ਨਾਲ ਮਿਲਾਉਣ ਦਾ ਸਵਾਦ ਹੈ ਉਹ ਕੁਛ ਵੱਖਰਾ ਹੈ। ਖਾਸ ਤੌਰ 'ਤੇ ਹੱਥਾਂ ਨਾਲ ਬਣੀ ਹੋਈ ਚੀਜ਼ ਦਾ ਜਿਹੜਾ ਟੇਸਟ ਆ ਨਾ ਉਹ ਵੱਖ ਹੀ ਹੈ, ਉਹਨੂੰ ਖਾਣ ਦਾ ਸਵਾਦ ਹੀ ਵੱਖਰਾ ਹੈ। ਅਸੀਂ ਮਿਸ ਕਰ ਜਾਂਦੇ ਹਾਂ, ਸ਼ਾਇਦ ਸਾਡੇ ਦਿਮਾਗ ਦੇ ਵਿੱਚ ਇਹ ਗੱਲਾਂ ਆ ਗਈਆਂ ਨੇ, ਹੱਥ ਨਾਲ ਚੀਜ਼ ਨਹੀਂ ਰਲਾਉਣੀ ਚਾਹੀਦੀ। ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੋਲੇ ਆਟਾ ਗੁੰਨਿਆ ਪਿਆ ਪਹਿਲਾਂ ਤੋਂ ਹੀ, ਅਸੀਂ ਇਹਨੂੰ ਕਰੀਬ ਅੱਧਾ ਘੰਟਾ ਪਹਿਲਾਂ ਗੁੰਨ ਕੇ ਰੱਖ ਲਿਆ ਸੀ ਤਾਂ ਕਿ ਥੋੜ੍ਹਾ ਜਿਹਾ ਫਲੱਪੀ ਹੋ ਜਾਵੇ, ਇਹਦੇ ਵਿੱਚ ਥੋੜ੍ਹੀ ਜਿਹੀ ਸਮੂਥਨੈਸ ਆ ਜਾਵੇ। ਕਈ ਵਾਰੀ ਅਸੀਂ ਤਾਜ਼ੇ ਆਟੇ ਨਾਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਸਾਡੇ ਕੋਲੇ ਜਿਹੜੀ ਕਰੰਚ ਆਉਣੀ ਚਾਹੀਦੀ ਹੈ ਰੋਟੀ ਦੇ ਵਿੱਚ, ਪਰੌਂਠੇ ਦੇ ਵਿੱਚ, ਉਹ ਨਹੀਂ ਆ ਪਾਉਂਦੀ। ਸੋ ਸਭ ਤੋਂ ਪਹਿਲਾਂ ਅਸੀਂ ਪੇੜੇ ਵੇਲ ਲਵਾਂਗੇ। ਛੋਟੇ ਪੇੜੇ ਰੱਖਣੇ ਆ ਤੁਸੀਂ, ਇੱਥੇ ਫੁੱਲ ਸਾਈਜ਼ ਪੇੜਾ ਨਹੀਂ ਲੈਣਾ ਗਾ, ਕਿਉਂਕਿ ਅਸੀਂ ਇੱਥੇ ਹੀ ਇੱਕ ਸੀਕਰੇਟ ਹੈ। ਸਾਰੀ ਰੈਸਪੀ ਬੇਸ਼ੱਕ ਤੁਸੀਂ ਜਾਣਦੇ ਹੋਵੋ, ਇਸ ਪਰੌਂਠੇ ਨੂੰ ਬਣਾਉਣ ਦਾ ਇਹੀ ਸੀਕਰੇਟ ਹੈ ਜਿਹੜਾ ਤੁਹਾਡੇ ਨਾਲ ਮੈਂ ਡਿਸਕਸ ਕਰਨ ਜਾ ਰਿਹਾ। ਹੁਣ ਪਹਿਲਾਂ ਅਸੀਂ ਇਸ ਪੇੜੇ ਨੂੰ ਚਨੁਕਰਾ ਮੋੜ ਲਵਾਂਗੇ, ਜਿਸ ਤਰ੍ਹਾਂ ਅਸੀਂ ਪਰੌਂਠੇ ਨੂੰ ਮੋੜਦੇ ਹਾਂ। ਇਹਦੇ ਨਾਲ ਜਿਹੜਾ ਪਰੌਂਠਾ ਸਾਡਾ ਬਣੇਗਾ ਉਹਦੇ ਵਿੱਚ ਲੇਅਰ ਆ ਜਾਣਗੀਆਂ, ਤੇ ਜਦੋਂ ਲੇਅਰ ਆ ਜਾਣਗੀਆਂ ਉਸ ਤੋਂ ਬਾਅਦ ਪਰੌਂਠੇ ਦੇ ਵਿੱਚ ਜੋ ਕ੍ਰਿਸਪ ਆਏਗਾ, ਜੋ ਕਰੰਚ ਆਏਗਾ, ਜੋ ਉਹਦੇ ਵਿੱਚ ਕੜਕਣਾਪਣ ਆਏਗਾ, ਕੁਰਕਰਾਪਣ ਆਏਗਾ, ਉਹ ਵੱਖਰਾ ਹੀ ਸਵਾਦ ਦੇਵੇਗਾ ਤੁਹਾਨੂੰ ਪਰੌਂਠਾ ਖਾਣ ਦਾ।
ਸੋ ਸਭ ਤੋਂ ਪਹਿਲਾਂ ਪਰੌਂਠੇ ਨੂੰ ਵੇਲ ਲੈਣਾ। ਇਸ ਤੋਂ ਬਾਅਦ ਇਹਨਾਂ ਵੇਲੇ ਹੋਏ ਛੋਟਿਆਂ ਪਰੌਂਠਿਆਂ ਦੇ ਉੱਪਰ ਅੱਛੇ ਤਰੀਕੇ ਨਾਲ ਮੱਖਣੀ ਲਗਾਉਣੀ ਆ ਜੀ। ਮੱਖਣੀ ਲਗਾਉਣੀ ਬਹੁਤ ਜ਼ਰੂਰੀ ਹੈ ਪੇਸਟ ਲਾਉਣ ਤੋਂ ਪਹਿਲਾਂ, ਕਿਉਂਕਿ ਇਸੇ ਘਿਓ ਨੇ ਜੋ ਸਾਡਾ ਬਾਕੀ ਦਾ ਅਸੀਂ ਪੇਸਟ ਤਿਆਰ ਕੀਤਾ ਹੈ ਆਲੂ ਦਾ, ਮਟਰ ਦਾ, ਮਿੱਥਰੇ ਦਾ, ਧਨੀਏ ਦਾ, ਉਸ ਨੂੰ ਰੋਟੀ ਦੇ ਅੰਦਰ ਪਕਾਉਣਾ ਆ। ਕਈ ਵਾਰੀ ਕੀ ਹੁੰਦਾ ਕਿ ਅਸੀਂ ਰੋਟੀ ਬਣਾਉਂਦੇ ਹਾਂ ਤੇ ਅੰਦਰੋਂ ਪੇਸਟ ਇਸ ਤਰ੍ਹਾਂ ਸਵਾਦ ਦਿੰਦਾ ਜਿਵੇਂ ਕੱਚਾ ਹੁੰਦਾ, ਪਰ ਨਹੀਂ, ਦੋਨਾਂ ਪਰੌਂਠਿਆਂ 'ਤੇ ਜਿਹੜਾ ਅਸੀਂ ਦੇਸੀ ਘਿਓ ਲਾ ਸਕਦੇ ਹਾਂ ਜਾਂ ਮੱਖਣੇ ਅੱਛੀ ਤਰੀਕੇ ਨਾਲ ਲਾ ਕੇ, ਤੇ ਸਰਫਾ ਨਹੀਂ ਕਰਨਾ ਪੇਸਟ ਲਾਉਣ ਲੱਗਿਆਂ। ਆਮ ਤੌਰ 'ਤੇ ਮੈਂ ਵੇਖਿਆ ਕਿ ਪਰੌਂਠੇ ਬਣਾਉਣ ਲੱਗਿਆਂ ਪੇੜੇ ਦੇ ਵਿੱਚ ਜਿਹੜਾ ਪੇਸਟ ਲਾਇਆ ਜਾਂਦਾ ਹੈ ਆਲੂ, ਉਬਲੇ ਹੋਏ ਆਲੂ ਦਾ, ਪਰ ਉਹ ਅੱਛੇ ਤਰੀਕੇ ਨਾਲ ਰੋਟੀ ਦੇ ਵਿੱਚ ਸਪਰੈਡ ਨਹੀਂ ਹੁੰਦਾ, ਜਿਹਦੀ ਵਜ੍ਹਾ ਕਰਕੇ ਸਾਨੂੰ ਕਦੀ-ਕਦੀ ਇਸ ਤਰ੍ਹਾਂ ਲੱਗਦਾ ਕਿ ਸਾਡੀ ਰੋਟੀ ਵਿੱਚ ਬਹੁਤ ਆਲੂ ਆ ਗਏ ਆ, ਕਦੀ-ਕਦੀ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਸਾਡੀ ਰੋਟੀ ਵਿੱਚ ਆਲੂ ਹੈ ਹੀ ਨਹੀਂ, ਸੋ ਖਾਣ ਦਾ ਮਜ਼ਾ ਨਹੀਂ ਆਉਂਦਾ। ਪੂਰਾ ਪਰੌਂਠਾ ਵੇਲ ਕੇ ਉਹਦੇ ਉੱਪਰ ਹਰ ਕੋਨੇ ਦੇ ਵਿੱਚ ਤੁਸੀਂ ਪੇਸਟ ਲਾਉਣਾ ਹੈ। ਉਸ ਤੋਂ ਬਾਅਦ ਦੂਸਰਾ ਜਿਹੜਾ ਪਰੌਂਠਾ ਵੇਲਿਆ ਹੋਇਆ ਉਹਨੂੰ ਬੜੇ ਧਿਆਨ ਨਾਲ ਰੱਖ ਕੇ ਉਹਦੇ ਕੋਨੇ ਆ ਜਿਹੜੇ, ਉਹਦੇ ਸਕੇਅਰ ਨੇ ਜਿਹੜੇ, ਉਹਨਾਂ ਨੂੰ ਦਬਾ ਦੇਣਾ, ਪ੍ਰੈਸ ਕਰ ਦੇਣਾ ਤਾਂ ਕਿ ਬੰਦ ਹੋ ਜਾਵੇ। ਜਦੋਂ ਅਸੀਂ ਇਹਨੂੰ ਪਕਾਈਏ ਇਹਦੇ ਵਿੱਚੋਂ ਜਿਹੜਾ ਪੇਸਟ ਆ ਉਹ ਬਾਹਰ ਨਾ ਆਵੇ। ਤੇ ਪੋਲੇ ਪੋਲੇ ਹੱਥਾਂ ਨਾਲ ਸਾਰੇ ਪਰੌਂਠੇ ਨੂੰ ਇੱਕ ਵਾਰੀ ਤੁਸੀਂ ਨੱਪ ਲੈਣਾ। ਇਹਦੇ ਨਾਲ ਕੀ ਹੋਏਗਾ, ਜਿਹੜਾ ਸਾਡਾ ਪੇਸਟ ਹੈ ਉਹ ਆਟੇ ਦੇ ਵਿੱਚ ਖੁੱਭ ਜਾਏਗਾ ਤੇ ਬੜੇ ਫਾਈਨ ਤਰੀਕੇ ਨਾਲ ਤਿਆਰ ਹੋਏਗਾ, ਜਿਹੜਾ ਕਿ ਖਾਣ ਦੇ ਵਿੱਚ ਲਾਜਵਾਬ ਬਣੇਗਾ। ਹੁਣ ਅਸੀਂ ਇੱਕ ਵਾਰੀ ਇਹਨੂੰ ਹੱਥ ਨਾਲ ਰੋਟੀ ਨੂੰ ਸੈੱਟ ਕਰ ਰਹੇ ਹਾਂ। ਹੁਣ ਇਸ ਪਰੌਂਠੇ ਦੀ ਪ੍ਰੋਪਰ ਸ਼ੇਪ ਦੇਣ ਦੇ ਲਈ ਥੋੜ੍ਹਾ ਜਿਹਾ ਇਹਦੇ 'ਤੇ ਵੇਲਣਾ ਚਲਾਵਾਂਗੇ। ਵੇਲਣੇ ਨਾਲ ਜਿਹੜੀਆਂ ਇਹਦੀਆਂ ਨੁੱਕਰਾਂ ਨੇ, ਜਿਹੜੇ ਸਾਡੇ ਪਰੌਂਠੇ ਦੇ ਸਕੁਏਅਰ ਨੇ, ਉਹ ਹੋਰ ਫਾਈਨ ਹੋ ਜਾਣਗੇ। ਇਹਦੀ ਜਿਹੜੀ ਸ਼ੇਪ ਹੈ, ਜਿਹੜਾ ਇਹਦਾ ਆਕਾਰ ਹੈ ਪਰਾਂਠੇ ਦਾ, ਉਹ ਹੋਰ ਵੀ ਵਧੀਆ ਬਣ ਜਾਏਗਾ। ਇਸ ਨੂੰ ਬਣਾਉਣ ਦੇ ਲਈ ਤੁਸੀਂ ਗੈਸ ਵਾਲੇ ਚੁੱਲ੍ਹੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਇੰਡਕਸ਼ਨ ਚੁੱਲ੍ਹੇ ਦਾ ਇਸਤੇਮਾਲ ਕਰ ਸਕਦੇ ਹੋ, ਤੁਸੀਂ ਵੈਸੇ ਸਾਦੇ ਚੁੱਲ੍ਹੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਸੋ ਅਸੀਂ ਯੂਜ਼ ਕਰ ਰਹੇ ਹਾਂ ਜੀ ਇੰਡਕਸ਼ਨ ਚੁੱਲ੍ਹਾ। ਸਭ ਤੋਂ ਪਹਿਲਾਂ ਤਵੇ ਦੇ ਉੱਪਰ ਖੂਬ ਸਾਰਾ ਮੱਖਣ, ਕਿਆ ਬਾਤ ਹੈ, ਖੂਬ ਸਾਰਾ ਮੱਖਣ ਲਗਾਉਣ ਤੋਂ ਬਾਅਦ ਅਸੀਂ ਤਵੇ ਨੂੰ ਜਿਸ ਤਰ੍ਹਾਂ ਗਰਮ ਕਰ ਲਿਆ, ਇਹਦੇ ਨਾਲ ਇਹ ਹੋਏਗਾ ਕਿ ਸਾਡੀ ਜਿਹੜੀ ਰੋਟੀ ਉਹ ਚਿਪਕੇਗੀ ਨਹੀਂ ਤਵੇ ਨਾਲ। ਹੁਣ ਇਸ ਬਣੇ ਹੋਏ ਪਰੌਂਠੇ ਨੂੰ ਤਵੇ ਦੇ ਉੱਪਰ ਰੱਖ ਦੇਣਾ। ਇਹਦੀ ਜੋ ਸਿਜ਼ਲਿੰਗ ਹੈ, ਜੋ ਇਹਦਾ ਸਾਊਂਡ ਹੈ, ਜੋ ਅਸੀਂ ਘਿਓ ਲਾਇਆ ਹੈ, ਮੱਖਣੀ ਲਾਈ ਹੈ ਪਰੌਂਠੇ 'ਤੇ, ਉਸ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਅਸੀਂ ਇਸ ਪਰੌਂਠੇ ਨੂੰ ਘੱਟ ਅੱਗ 'ਤੇ ਜਾਂ ਘੱਟ ਸੇਕ 'ਤੇ ਬਣਾਉਣਾ ਹੈ, ਕਿਉਂਕਿ ਜਦੋਂ ਅਸੀਂ ਜ਼ਿਆਦਾ ਸੇਕ 'ਤੇ ਬਣਾਉਂਦੇ ਹਾਂ ਤਾਂ ਕਈ ਵਾਰੀ ਸਾਡਾ ਪਰੌਂਠਾ ਹੈ ਜਿਹੜਾ ਉਹ ਸੜ ਜਾਂਦਾ ਹੈ। ਅਤੇ ਇਹ ਚੀਜ਼ ਦੇਖਦੇ ਰਹਿਣਾ ਕਿ ਤੁਹਾਡਾ ਪਰੌਂਠਾ ਤਿਆਰ ਹੋ ਚੁੱਕਾ ਹੈ ਪਾਸਾ ਪਲਟਣ ਦੇ ਲਈ ਕਿ ਨਹੀਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਇਹ ਪਰੌਂਠਾ ਸੀ ਜਿਹੜਾ ਇੱਕ ਸਾਈਡ ਉਹਦੀ ਗੋਲਡਨ ਬਰਾਊਨ ਹੋਣੀ ਸ਼ੁਰੂ ਹੋ ਗਈ ਸੀਗੀ, ਉਹ 'ਤੇ ਕ੍ਰਿਸਪ ਆਉਣਾ ਸ਼ੁਰੂ ਹੋ ਗਿਆ ਸੀ। ਹੁਣ ਹਰ ਵਾਰ ਜਦੋਂ ਅਸੀਂ ਪਰੌਂਠਾ ਬਦਲਾਂਗੇ ਉਸ ਨੂੰ ਅਸੀਂ ਮੱਖਣੀ ਦੇ ਨਾਲ ਲੇਪ ਕਰਨਾ ਹੈ। ਇਹ ਬਹੁਤ ਵੱਡਾ ਸੀਕਰੇਟ ਹੈ ਪਰੌਂਠੇ ਨੂੰ ਫਾਈਨ ਬਣਾਉਣ ਦਾ। ਇਹਦੇ ਨਾਲ ਜੋ ਇਹਦੀਆਂ ਲੇਅਰਸ ਨੇ ਪਰੌਂਠੇ ਦੀਆਂ, ਬਹੁਤ ਜ਼ਿਆਦਾ ਕ੍ਰਿਸਪ ਹੋਣਗੀਆਂ, ਉਹਨਾਂ ਵਿੱਚ ਬਹੁਤ ਜ਼ਿਆਦਾ ਕੁਰਕੁਰਾਪਨ ਆਏਗਾ। ਜਿਵੇਂ ਅਸੀਂ ਬੋਲਦੇ ਹਾਂ ਨਾ ਕਿ ਸਾਨੂੰ ਰੜੀ ਰੋਟੀ ਚਾਹੀਦੀ ਆ, ਰੜੀ ਰੋਟੀ ਸਵਾਦ ਲੱਗਦੀ ਹੈ, ਇਹ ਸੇਮ ਉਹੀ ਪ੍ਰੋਸੈਸ ਹੈ। ਅਤੇ ਪਰੌਂਠਾ ਖਾਣ ਦਾ ਤਦੇ ਹੀ ਸਵਾਦ ਆਉਂਦਾ ਜਦੋਂ ਉਹ ਰੜਿਆ ਹੋਵੇ, ਉਹਦੇ 'ਤੇ ਘਿਓ ਲੱਗਾ ਹੋਵੇ। ਹੁਣ ਦੂਸਰੇ ਪਾਸੇ ਤੇ ਬਹੁਤ ਵਧੀਆ ਗੋਲਡਨ ਬਰਾਊਨ ਹੋ ਚੁੱਕਾ ਹੈ। ਜ਼ਿਆਦਾ ਘਿਓ ਵਰਤਣ ਦੀ ਵਜ੍ਹਾ ਕਰਕੇ ਇਹਨੂੰ ਥੱਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਉਂਗਲਾਂ ਮੱਚਦੀਆਂ ਨੇ ਕਿਉਂਕਿ ਘਿਓ ਦਾ ਟੈਂਪਰੇਚਰ ਜ਼ਿਆਦਾ ਹੋ ਜਾਂਦਾ। ਇਸ ਲਈ ਤੁਸੀਂ ਬੜੇ ਧਿਆਨ ਨਾਲ ਉਂਗਲਾਂ ਨੂੰ ਬਚਾਉਂਦੇ ਹੋਏ ਇਸ ਨੂੰ ਪਲਟਣਾ ਹੈ। ਹਰ ਵਾਰ ਇਹਨੂੰ ਪਲਟਣ ਤੋਂ ਬਾਅਦ ਤੁਸੀਂ ਇਹਦੇ 'ਤੇ ਘਿਓ ਦੀ ਲੇਅਰ ਲਗਾਉਣੀ ਹੈ। ਇਹ ਹੋਰ ਜ਼ਿਆਦਾ ਕ੍ਰਿਸਪ ਹੁੰਦਾ ਜਾਏਗਾ। ਇਹਦਾ ਜਿਹੜਾ ਕਲਰ ਹੈ ਨਾ, ਉਹ ਦੇਖੋ ਕਿੱਡਾ ਸ਼ਾਨਦਾਰ ਆ ਰਿਹਾ ਹੈ, ਗੋਲਡਨ ਬਰਾਊਨ, ਬਹੁਤ ਜ਼ਿਆਦਾ ਵਧੀਆ। ਜਿਸ ਤਰ੍ਹਾਂ ਸੋਨੇ ਦੀ ਰੋਟੀ ਹੁੰਦੀ ਹੈ, ਇਸ ਤਰ੍ਹਾਂ ਦਾ ਰੰਗ ਇਹਦੇ 'ਤੇ ਆਉਣਾ ਸ਼ੁਰੂ ਹੋ ਜਾਂਦਾ ਹੈ। ਹੁਣ ਆਲਮੋਸਟ ਦੋਨੋਂ ਸਾਈਡ ਸਾਡੀਆਂ ਪੱਕ ਚੁੱਕੀਆਂ ਨੇ। ਸਾਡੇ ਜੋ ਪੇਸਟ ਸੀਗਾ, ਜੋ ਅਸੀਂ ਪਰੌਂਠਿਆਂ ਦੇ ਵਿੱਚ ਲਗਾਇਆ ਸੀ, ਉਹ ਆਲਮੋਸਟ ਪੱਕ ਕੇ ਤਿਆਰ ਹੋ ਰਿਹਾ। ਹੁਣ ਅਸੀਂ ਇਹਨੂੰ ਚੁੱਲ੍ਹੇ ਤੋਂ ਉਤਾਰ ਲਵਾਂਗੇ। ਹੁਣ ਹੈ ਜੀ ਸਭ ਤੋਂ ਮਜ਼ੇਦਾਰ ਗੱਲ, ਇਸ ਪਰੌਂਠੇ ਨੂੰ ਤੁਸੀਂ ਮੱਖਣੀ ਦੇ ਨਾਲ ਇੱਕ ਕੌਲੀ ਦਹੀਂ ਲੈ ਕੇ, ਇੱਕ ਲੱਸੀ ਦਾ ਗਲਾਸ ਲੈ ਕੇ ਸੁਬਾਹ ਨਾਸ਼ਤੇ ਦੇ ਰੂਪ ਵਿੱਚ ਖਾਓ। ਬੜਾ ਸਵਾਦਿਸ਼ਟ ਪਰੌਂਠਾ ਬਣਦਾ ਹੈ। ਮੱਖਣ, ਦਹੀਂ, ਲੱਸੀ ਨਾਲ ਤੁਸੀਂ ਗਾਰਨਿਸ਼ ਕਰ ਸਕਦੇ ਹੋ ਇਹਦੀ। ਤੁਸੀਂ ਧਨੀਏ ਦੇ ਪੱਤੇ ਲੈ ਸਕਦੇ ਹੋ, ਨਾਲ ਪੁਦੀਨੇ ਦੇ ਪੱਤੇ ਲੈ ਸਕਦੇ ਹੋ, ਨਾਲ ਤੁਸੀਂ ਚਾਟ ਮਸਾਲਾ ਲੈ ਸਕਦੇ ਹੋ। ਬਹੁਤ ਖਾਣ ਦੇ ਵਿੱਚ ਸਵਾਦ ਬਣੇਗਾ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you ਜੀ।